ਉਹ ਸ਼ਰੇਆਮ ਦਬਕੇ ਮਾਰੇ ਕੁੜੀ। ਤੇ ਪੰਜਾਬ ਦਾ ਮੁੱਖ ਮੰਤਰੀ ਬੁਜ਼ਦਿਲ, ਜਿਹੜਾ ਨਸ਼ੇ ਦੇ ਵਿੱਚ ਬੈਠਾ, ਹਕੂਮਤ ਦੇ ਨਸ਼ੇ 'ਚ, ਉਹਦੇ ਕੋਲ ਕੋਈ ਹੁੰਦਾ ਹਾਂ ਮੇਰੇ ਵਰਗਾ ਮੁੱਖ ਮੰਤਰੀ, ਸਭ ਤੋਂ ਪਹਿਲਾਂ ਉਹਦਾ ਪਾਸਪੋਰਟ ਕੈਂਸਲ ਕਰਦਾ ਕੁੜੀ ਦਾ, ਕਿ ਤੇਰੀ ਕਿੱਦਾਂ ਜੁਰਅਤ ਹੈ, ਤੂੰ ਕਿਵੇਂ ਹਿੰਦੁਸਤਾਨ ਚੋਂ ਬਾਹਰ ਚਲੀ ਜਾਏਂਗੀ? ਤੇ ਇਹਦੀ ਐਲਓਸੀ ਜਾਰੀ ਕੀਤੀ ਹੁੰਦੀ ਕਿ ਤੂੰ ਲੋਕਾਂ ਨੂੰ ਦਬਕੇ ਮਰਵਾਉਣੀ ਆ। ਇਹ ਆਮ ਆਦਮੀ ਪਾਰਟੀ ਕਾਂਗਰਸੀਆਂ ਉੱਤੇ ਪਰਚੇ ਕਰਦੀ ਆ, ਇਹ ਕਾਂਗਰਸੀਆਂ ਨੂੰ ਤੇ ਸ਼ਰੀਫ ਲੋਕਾਂ ਨੂੰ ਧਮਕਾਉਂਦੀ ਆ। ਮੁੱਖ ਮੰਤਰੀ, ਬਹੁਤੇ ਦਿਨ ਨਹੀਂ ਰਹਿ ਗਏ, ਤੇਰੀ ਉਮਰ ਸਿਰਫ 5 ਸਾਲ ਆ, 5 ਮਹੀਨੇ ਆ। 5 ਸਾਲਾਂ ਦੇ ਵਿੱਚ ਹੁਣ 5 ਮਹੀਨੇ ਰਹਿ ਗਏ। ਮਾਰਚ ਤੋਂ ਬਾਅਦ ਇਸ ਮੁੱਖ ਮੰਤਰੀ ਨੂੰ ਕਿਸੇ ਨੇ ਪੁੱਛਣਾ ਨਹੀਂ, ਇਹਦੇ ਤੇ ਮੂੰਹ ਤੋਂ ਮੱਖੀ ਉਹ ਕਿਸੇ ਨੇ ਨਹੀਂ ਉਡਾਉਣੀ, ਜਿਹੋ ਜਿਹੇ ਇਹਨੇ ਹਾਲਾਤ ਫੜ ਲਏ ਨੇ। ਇਹਨੇ ਕੈਂਡੀਡੇਟ ਦਿੱਤਾ, ਪਿੱਛੇ ਤੁਸੀਂ ਪੜ੍ਹਿਆ ਹੋਣਾ ਬੜਾ ਅਖਬਾਰਾਂ 'ਚ ਆਉਂਦਾ, ਯੁੱਧ ਨਸ਼ਿਆਂ ਵਿਰੁੱਧ। ਔਰ ਸ਼ਰਮ ਕਰ, ਜਿਹੜਾ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਇਆ ਹਰਮੀਤ ਸੰਧੂ, ਇਹ ਤੂੰ ਨਸ਼ੇ ਖਤਮ ਕਰਨ ਲੱਗਾ ਕਿ ਪੰਜਾਬ ਦੇ ਵਿੱਚ ਨਸ਼ੇ ਦੁਬਾਰਾ ਲਿਆਉਣ ਲੱਗਾ? ਇਹ ਨਸ਼ਿਆਂ ਦੇ ਸੁਦਾਗਰ।